ਹੈਲੋ YouTube family, ਕਿੱਦਾਂ? ਮੈਂ ਤੁਹਾਡਾ ਗਿੱਲ ਅੱਜ ਫਿਰ ਤੁਹਾਡੇ ਵਾਸਤੇ ਨਵੀਂ ਡਾਈਟ ਲੈ ਕੇ ਆਇਆ। ਆਹ ਆਪਣੀ ਹੈਗੀ ਹੈ ਚਿੱਬੜਾਂ ਦੀ ਚਟਨੀ, ਜਿਹਦੇ ਵਿੱਚ ਚਿੱਬੜ, ਲਸਣ, ਹਰੀ ਮਿਰਚ, ਅਦਰਕ, ਲਸਣ, ਅਤੇ ਇਹਦੀ ਕੁੱਟਾਂਗੇ ਆਪਾਂ ਪੰਜਾਬੀ ਸਟਾਈਲ ਦੇ ਵਿੱਚ ਚਟਨੀ। ਚਟਨੀ ਮੰਨ ਕੇ ਚੱਲੋ, ਚਟਨੀ ਖਾਣ ਨਾਲ ਬੰਦੇ ਨੂੰ ਇੱਕ ਤਾਂ ਕੈਂਸਰ ਨਹੀਂ ਹੁੰਦਾ। ਮੇਰਾ ਓਪੀਨੀਅਨ ਓਪੀਨੀਅਨ ਨਹੀਂ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਕਾਰਗਰ ਚੀਜ਼ ਹੈ ਇਹ। ਚਟਨੀ ਖਾਣ ਨਾਲ ਕਦੇ ਕੈਂਸਰ ਨਹੀਂ ਹੁੰਦਾ ਬੰਦੇ ਨੂੰ। ਅਤੇ ਅੱਜ ਆਪਾਂ ਕੁੱਟਾਂਗੇ ਚਟਨੀ। ਮੈਂ ਚਾਰ ਰੋਟੀਆਂ ਚੂਰ ਕੇ ਰੱਖ ਲਈਆਂ, ਠੀਕ ਹੈ। ਅਤੇ ਵਿੱਚ ਪਾਵਾਂਗੇ ਆਪਾਂ ਸੰਘਣੀ ਲੱਸੀ। ਇਹ ਤੁਸੀਂ ਰੋਟੀਆਂ ਦੇ ਹਿਸਾਬ ਨਾਲ ਪਾ ਲੈਣਾ ਅਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ। ਅਤੇ ਇਹ ਆਪਣੀ ਹੋ ਗਈ ਹੈ ਗਰੇਵੀ ਚੰਗੀ ਤਰ੍ਹਾਂ ਮੈਲਟ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਆਪਾਂ ਰੋਟੀਆਂ ਚੂਰੀਆਂ। ਆਪਾਂ ਇਹਦੇ ਵਿੱਚ ਰੋਟੀਆਂ ਪਾ ਲਈਆਂ, ਹੁਣ ਇਹਨੂੰ ਚੰਗੀ ਤਰ੍ਹਾਂ ਕੁੱਟਾਂਗੇ, ਜਿਹਨੂੰ ਆਪਾਂ ਚੂਰੀ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ। ਚੂਰੀ ਖਾਣ ਵਾਲਾ ਬੰਦਾ ਕਦੇ ਕਮਜ਼ੋਰ ਨਹੀਂ ਹੁੰਦਾ, ਭਾਵੇਂ ਉਹ ਚਟਨੀ ਵਾਲੀ ਚੂਰੀ ਆ, ਭਾਵੇਂ ਦੇਸੀ ਘਿਓ ਦੀ ਚੂਰੀ ਆ, ਭਾਵੇਂ ਹੈਗੀ ਆ ਗੁੜ ਵਾਲੀ ਚੂਰੀ। ਇਸ ਕਰਕੇ ਪੰਜਾਬੀਓ ਚੂਰੀ ਰੱਜ ਕੇ ਖਾਇਆ ਕਰੋ। ਹੁਣ ਇਹਨੂੰ ਆਪਾਂ ਕੁੱਟਦੇ ਹਾਂ ਚੰਗੀ ਤਰ੍ਹਾਂ ਚੂਰੀ ਨੂੰ। ਹਾਂਜੀ, ਆਪਣੀ ਚੂਰੀ ਹੋ ਗਈ ਹੈ ਤਿਆਰ ਚੰਗੀ ਤਰ੍ਹਾਂ, ਅਤੇ ਨਾਲ ਲਵਾਂਗੇ ਆਪਾਂ ਇੱਕ ਦੇਸ ਦੇਸੀ ਸੌਰੀ ਲੱਸੀ ਦਾ ਕੌਲਾ ਅਤੇ ਵਿੱਚ ਐਡ ਕਰਾਂਗੇ ਕਾਲਾ ਨਮਕ। ਇਹ ਆਪਾਂ ਘਰੇ ਕਾਲਾ ਨਮਕ ਬਣਾਇਆ ਅਤੇ ਇਹਨੂੰ ਇੱਕ ਲੱਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮੈਲਟ ਕਰਕੇ, ਅਤੇ ਲਓ ਜੀ, ਆਪਣਾ ਸਾਰਾ ਕੁਛ ਤਿਆਰ ਆ। ਚਿੱਬੜਾਂ ਦੀ ਚਟਨੀ, ਚੂਰੀ ਅਤੇ ਨਾਲ ਇੱਕ ਲੱਸੀ ਦਾ ਗਲਾਸ ਪੰਜਾਬੀ ਸਟਾਈਲ ਦੇ ਵਿੱਚ ਕੌਲਾ ਅਤੇ ਕਾਲਾ ਨੂਣ ਪਾ ਕੇ। ਅਤੇ ਇਹ ਚੀਜ਼ ਤੁਸੀਂ, ਮੈਂ ਰੈਕਮੈਂਡ ਕਰਦਾ ਵੀ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਜ਼ਰੂਰ ਖਾਓ ਚਟਨੀ ਅਤੇ ਲੱਸੀ ਦਾ ਕੌਲਾ ਭਰ ਕੇ ਕਾਲਾ ਨੂਣ ਪਾ ਕੇ। ਕਦੇ ਨਾ ਤਾਂ ਬਦਹਜ਼ਮੀ ਹੁੰਦੀ ਹੈ ਜੀ। ਲੱਸੀ ਤੁਹਾਨੂੰ ਪਤਾ ਹੀ ਹੈ ਸਰੀਰ ਨੂੰ ਇੱਕਦਮ ਫਿਲਟਰ ਕਰ ਦਿੰਦੀ ਆ, ਅਤੇ ਚੂਰੀ ਤਾਂ ਤੁਹਾਨੂੰ ਪਤਾ ਹੀ ਤਾਕਤ ਪਾਉਂਦੀ ਹੈ। ਇਸ ਕਰਕੇ ਖਾਇਆ ਕਰੋ ਚੂਰੀ, ਰੱਜ ਕੇ ਖਾਇਆ ਕਰੋ। ਅਤੇ ਚੰਗੀ ਚੰਗੀ ਰੈਸਪੀ ਲਈ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you.